ਜਿੱਥੇ ਅਚਨਚੇਤ ਹੋਈ ਬਾਰਿਸ਼ ਦੇ ਕਰਕੇ ਲੋਕਾਂ ਨੂੰ ਕਾਫੀ ਰਾਹਤ ਮਿਲੀ ਅਤੇ ਗਰਮੀ ਤੋਂ ਲੋਕਾਂ ਨੇ ਰਾਹਤ ਮਹਿਸੂਸ ਕੀਤੀ ਤੇ ਉਹਨਾਂ ਦੇ ਚਿਹਰੇ ਖਿੜ ਗਏ। ਦੂਜੇ ਪਾਸੇ ਕਿਸਾਨਾਂ ਦੀ ਅਨਾਜ ਮੰਡੀ ਦੇ ਵਿੱਚ ਪਈ ਮੱਕੀ ਦੀ ਫਸਲ ਮੱਛੀਆਂ ਵਾਂਗ ਪਾਣੀ ਦੇ ਵਿੱਚ ਤੈਰਦੀ ਹੋਈ ਨਜ਼ਰ ਆਈ। ਤਸਵੀਰਾਂ ਮਾਛੀਵਾੜਾ ਸਾਹਿਬ ਦੀ ਅਨਾਜ ਮੰਡੀ ਦੀਆਂ ਦਿਖਾ ਰਹੇ ਹਾਂ, ਜਿੱਥੇ ਕਿ ਬਾਰਿਸ਼ ਦੇ ਕਰਕੇ ਪੂਰੀ ਅਨਾਜ ਮੰਡੀ ਜਲਥਲ ਹੋ ਗਈ। ਇੰਨਾ ਕੁ ਜ਼ਿਆਦਾ ਪਾਣੀ ਖੜ ਗਿਆ ਕਿ ਕਿਸਾਨਾਂ ਦੀ ਪਈ ਫਸਲ ਪਾਣੀ ਦੇ ਵਿੱਚ ਤੈਰਦੀ ਨਜ਼ਰ ਆਈ, ਜਿਸ ਤੋਂ ਬਾਅਦ ਕਿਸਾਨ ਪਰੇਸ਼ਾਨ ਨਜ਼ਰ ਆਏ ਅਤੇ ਟਰੈਕਟਰ ਦੇ ਨਾਲ ਮੱਕੀ ਦੀ ਫਸਲ ਨੂੰ ਇਕੱਠੀ ਕਰਦੇ ਹੋਏ ਨਜ਼ਰ ਆਏ ਨੇ। ਆਓ ਜਾਣਦੇ ਹਾਂ ਕਿਸਾਨਾਂ ਨੇ ਕੀ ਕਿਹਾ। ਬੈਠਾ।
ਤਾਂ ਜੀ ਜਿਹੜੀ ਹੋਈ ਆ ਹੋਈ ਆ, ਤਾਂ ਕੁਦਰਤ ਤੇ ਵਾਸ ਆ, ਪਰ ਇਸ ਮੌਕੇ ਮੰਡੀ ਦੇ ਸ਼ੈੱਡਾਂ ਥੱਲੇ ਖੜੇ, ਆਲੇ ਦੁਆਲੇ ਲੰਘਣ ਨੂੰ ਜਗ੍ਹਾ ਨਹੀਂ ਕਿਤੇ, ਇੰਨਾ ਪਾਣੀ ਆ।
ਹਾਂਜੀ।
ਤੇ ਜਿਹੜੇ ਸੀਵਰੇਜ ਵਾਲੇ ਆ, ਇਹ ਕੀ ਕਰ ਰਹੇ ਆ?
ਹਾਂ
ਕਿਆ ਹੋ ਰਿਹਾ ਸੀਵਰੇਜ? ਆ ਕੇ ਮੌਕਾ ਦੇਖੋ ਵੀ ਇਹ ਚੱਲ ਨਹੀਂ ਰਹੇ।
ਹਾਂ।
ਜ਼ਿਮੀਂਦਾਰ ਤਾਂ ਐਂ ਰੁਕੇ ਹੋਏ ਆ ਜਿਵੇਂ ਜਾਨਵਰ ਆਲੇ ਦੁਆਲੇ ਦਰਿਆ 'ਚ ਰੁਕ ਜਾਂਦੇ ਆ।
ਕਿੰਨੀ ਕੁ ਲੱਗਦਾ ਲੋਕ ਕਿਸਾਨਾਂ ਦੀ ਫਸਲ ਜਿਹੜੀ ਖਰਾਬ ਹੋਈ ਹੈ, ਜਿਵੇਂ ਡੁੱਬੀ ਆ?
ਕਿਸਾਨਾਂ ਦੀ ਫਸਲ ਬਹੁਤ ਫਸਲ ਪਈ ਆ ਮੰਡੀ 'ਚ ਤਾਂ ਜੀ, ਦੇਖੋ ਦਿਖਦੀ ਆ, ਸਭ ਨੂੰ ਦਿਖਦੀ ਆ।
ਹੂੰ
ਇਹ ਕਿਹੜਾ ਸਾਨੂੰ ਇਕੱਲੇ ਤਾਂ ਕੋਈ ਲਾਗ ਡਾਟ ਵਾਲੀ ਗੱਲ ਕਰਦੇ ਆ।
ਹੂੰ ਹੂੰ।
ਖਿਲਰੀ ਪਈ ਮੰਡੀਆਂ 'ਚ ਦਿਖਦੀ ਆ ਵੀ ਫਸਲ ਮੱਕੀ ਪਈ ਆ, ਪਾਣੀ 'ਚ ਡੁੱਬੀ ਪਈ ਆ ਵਿੱਚੇ ਆ। ਉਹ ਸੀਵਰੇਜ ਰੁਕਣ ਕਰਕੇ ਜਿਹੜੀ ਇਕੱਠੀ ਨਹੀਂ ਹੋਈ ਉਹ ਵੀ ਡੁੱਬ ਗਈ।
ਸੀਵਰੇਜ ਤੋਂ ਪਹਿਲਾਂ ਸਫਾਈ ਵੀ ਹੋਈ ਹੈ ਜੀ?
ਹਾਂ, ਸੀ ਪਤਾ ਨਹੀਂ ਸਫਾਈ ਹੋਈ ਆ ਕਿ ਨਹੀਂ, ਉਹ ਤਾਂ ਬੰਦ ਪਏ ਆ।
ਹਾਂ
ਦੇਖ ਲਓ ਮੌਕਾ ਦੇਖਣ ਵੀ ਚੱਲਦਾ ਖੜਿਆ ਸੀ ਪਾਣੀ ਮਾਰ ਕੇ ਬੰਦੇ, ਪਾਣੀ ਦੇ ਵਿੱਚ ਬੰਦੇ ਖੜਾ ਕੇ ਦੇਖ ਲੈਣ ਵੀ ਖੜੇ ਇੰਨਾ ਇੰਨਾ ਪਾਣੀ 'ਚ ਖੜੇ।
ਹਾਂ। ਠੀਕ ਹੈ ਜੀ। ਹੂੰ। ਤਾਂ ਕੀ ਮੰਗ ਕਰਦੇ ਹੋ ਜੀ ਹੁਣ ਤੁਸੀਂ?
ਮੰਗ ਇਹੀ ਆ ਵੀ ਆ ਮੰਡੀ ਦੀ ਤਾਂ ਸਫਾਈ ਹੋਣੀ ਚਾਹੀਦੀ ਆ, ਸੀਵਰੇਜ ਚੱਲਣੇ ਚਾਹੀਦੇ ਆ।
ਹਾਂ।
ਆ ਦੇਖਭਾਲ ਕੋਈ ਹੈ ਉਹ ਨਹੀਂ ਇੱਥੇ ਮੰਡੀ ਦਾ ਮਾਲਕ।
ਹਾਂਜੀ।
ਇਹਨੂੰ ਦੇਖਭਾਲ ਤਾਂ ਚਾਹੀਦੀ ਆ ਉਹਨਾਂ ਨੂੰ ਵੀ ਜ਼ਿਮੀਂਦਾਰਾਂ ਦਾ ਇੰਨਾ ਮਾਲ ਆ ਰਿਹਾ, ਹੈਰਾਨ ਹੁੰਦੇ ਆ ਉਹ ਹੈਂ।
ਹੂੰ।
ਫਿਰ ਉਹਨਾਂ ਨੂੰ ਪਤਾ ਨਹੀਂ ਤਾਂ ਵੀ ਅਸੀਂ ਦੇਖੀਏ ਸੀਵਰੇਜ ਅਸੀਂ ਚਲਾਉਣੇ ਆ, ਉਹਨਾਂ ਨੇ ਚਲਾਉਣੇ, ਅਸੀਂ ਤਾਂ ਚਲਾਉਣੇ ਨਹੀਂ ਸੀਵਰੇਜ।
ਕਾਫੀ ਭਿੱਜ ਗਈ ਜੀ, ਆਹ ਸੀਵਰੇਜ ਬੰਦ ਹੋਣ ਕਾਰਨ ਭਿੱਜੀ ਆ ਇਹ।
ਹਾਂ
ਜੇ ਪਾਣੀ ਨਾਲ ਨਾਲ ਨਿਕਲ ਜਾਂਦਾ ਫਿਰ ਤਾਂ ਹੜਨ ਵੀ ਹੈ ਤੇ ਇਕੱਠੀ ਹੋ ਜਾਣੀ ਸੀ।
ਹਾਂ।
ਬਾਕੀ ਪਾਣੀ ਖੜਨ ਕਰਕੇ ਜ਼ਿਆਦਾ ਕੰਮ ਹੋਇਆ ਜੀ ਇਹ।
ਹੂੰ। ਹੁਣ ਕੀ ਮੰਗ ਕਰਦੇ ਹੋ ਜੀ?
ਮੰਗ ਤਾਂ ਇਹੀ ਹੈ ਵੀ ਸਾਫ਼ ਸਫਾਈਆ ਰਹੇ ਬਸ, ਸੀਵਰੇਜ ਸਾਫ਼ ਹੋ ਜਾ, ਹੋਰ ਕੀ ਕਹਿਣਾ ਜੀ।
ਉੱਥੇ ਹੀ ਆੜ੍ਹਤੀ ਐਸੋਸੀਏਸ਼ਨ ਦੇ ਸੂਬਾ ਸਕੱਤਰ ਅਰਵਿੰਦਰਪਾਲ ਸਿੰਘ ਵਿੱਕੀ ਨੇ ਕਿਹਾ ਕਿ ਅਚਾਨਕ ਆਏ ਮੀਂਹ ਕਾਰਨ ਮੰਡੀ ਦੇ ਵਿੱਚ ਪਹੁੰਚੀ ਮੱਕੀ ਦੀ ਫਸਲ ਕਾਫੀ ਹੱਦ ਤੱਕ ਸੰਭਾਲੀ ਗਈ ਸੀ, ਪਰ ਤੇਜ਼ ਹਵਾ ਅੱਗੇ ਅਸੀਂ ਬੇਵਸ ਰਹੇ। ਪਰ ਬਾਕੀ ਉਹਨਾਂ ਨੇ ਕਿਹਾ ਕਿ ਅਸੀਂ ਫਸਲ ਆਉਣ ਵਾਲੇ ਦਿਨਾਂ ਦੇ ਵਿੱਚ ਚੰਗੀ ਤਰੀਕੇ ਦੇ ਨਾਲ ਇਹ ਵੀ ਸੰਭਾਲ ਲਵਾਂਗੇ।
ਅੱਜ ਅਚਾਨਕ ਮੀਂਹ ਆਉਣ ਨਾਲ ਫਸਲਾਂ ਦਾ, ਮੱਕੀ ਦੀ ਫਸਲ ਦਾ ਜਿਹੜਾ ਮੰਡੀ ਦੇ ਵਿੱਚ ਪਹੁੰਚੀ ਹੋਈ ਸੀਗੀ, ਉਹ ਕਾਫੀ ਹੱਦ ਤੱਕ ਸੰਭਾਲੀ ਗਈ, ਬਟ ਜਿਹੜੀ ਹਵਾ ਤੇਜ਼ ਚੱਲਣ ਕਰਕੇ ਅਸੀਂ ਬੇਵੱਸ ਹੋ ਗਏ।
ਇੱਕ ਗੱਲ ਮੈਂ ਇੱਥੇ ਜ਼ਰੂਰ ਇਹ ਕਹੂੰਗਾ ਕਿ ਇੱਕ ਪਾਸੇ ਸਾਨੂੰ ਤਕਲੀਫ ਹੋਈ ਆ ਕਿ ਇੱਕਦਮ ਮੀਂਹ ਆਇਆ ਤਾਂ ਅਸੀਂ ਮੱਕੀ ਦਾ ਨੁਕਸਾਨ ਦੇ ਵਿੱਚ ਪਹੁੰਚੇ ਹਾਂ। ਦੂਜੇ ਪਾਸੇ ਮੀਂਹ ਆਉਣ ਨਾਲ ਸਾਡਾ ਜਿਹੜਾ ਝੋਨਾ ਆ ਲੱਗਣਾ ਆ, ਉਹਦੀ ਬਿਜਾਈ ਸ਼ੁਰੂ ਹੋ ਗਈ ਆ। ਇਸ ਗੱਲ ਦਾ ਸਾਨੂੰ ਫਾਇਦਾ ਵੀ ਹੋਇਆ ਆ।
ਆਮ ਲੋਕਾਂ ਨੂੰ ਵੀ ਕਿਤੇ ਨਾ ਕਿਤੇ ਹੋਇਆ।
ਆਮ ਕਿਸਾਨਾਂ ਨੂੰ ਮੈਂ ਇਹ ਅਪੀਲ ਕਰਦਾ ਆ, ਘਬਰਾਓ ਨਾ। ਆਪਾਂ ਮੱਕੀ ਲਾਉਂਦੇ ਆ, ਇਹ ਆਪਾਂ ਨੂੰ ਪਤਾ ਆ ਕਿ ਇਹ ਗਰਮੀ ਆ, ਗਰਮੀ ਦੇ ਵਿੱਚ ਮੀਂਹ ਵੀ ਆਉਣਾ ਆ। ਹੌਸਲਾ ਬਣਾ ਕੇ ਰੱਖੋ, ਮੱਕੀ ਤੁਹਾਡੀ ਸਾਂਭੀ ਜਾਊਗੀ। ਥੋੜ੍ਹੇ ਦਿਨਾਂ ਦੀ ਗੱਲ ਆ, 2-4 ਦਿਨ ਵੱਧ ਲੱਗ ਜਾਣਗੇ ਜਾਂ 2-4 ਦਿਨ ਘੱਟ ਲੱਗ ਗਿਆ। ਮੌਸਮ ਠੀਕ ਹੋਇਆ ਤਾਂ ਦਿਨੋਂ ਦਿਨ ਹੀ ਤੁਹਾਡੀ ਮੱਕੀ ਜਿਹੜੀ ਆ ਬੋਰੀਆਂ 'ਚ ਪੈ ਕੇ ਗਡਾਊਨਾਂ 'ਚ ਚਲੀ ਜਾਊਗੀ।
ਕਿੱਦਾਂ ਦੇ ਪ੍ਰਬੰਧ ਲੱਗ ਰਹੇ ਸੀਗੇ ਜੀ ਲੋਕਾਂ ਦੇ
ਪ੍ਰਬੰਧ ਸਾਡੇ ਕੋਲ ਸਾਰੇ ਹੀ ਕੰਪਲੀਟ ਆ, ਪਰ ਜਦੋਂ ਮੌਸਮ ਹਨੇਰੀ ਚੱਲਦੀ ਆ ਉੱਥੇ ਅਸੀਂ ਵੀ ਬੇਵੱਸ ਹੋ ਜਾਂਦੇ ਆ। ਸਾਡੀ ਲੇਬਰ ਜਿਹੜੀ ਆ ਪੂਰੀ ਸਾਡੇ ਕੋਲ ਐਕੂਰੇਟ ਲੇਬਰ ਸਾਡੇ ਨਾਲ ਪੂਰਾ ਸਾਥ ਦੇ ਰਹੀ ਆ ਔਰ ਕਿਸਾਨ ਵੀ ਉਹਨਾਂ ਦੇ ਨਾਲ ਸਾਥ ਦੇ ਰਹੇ ਆ, ਉਹ ਵੀ ਨਾਲ ਲੱਗ ਜਾਂਦੇ ਜਦੋਂ ਮੌਸਮ ਦੀ ਖਰਾਬੀ ਆਉਂਦੀ।
ਪਾਣੀ ਬਹੁਤ ਖੜਾ ਮੰਡੀ 'ਚ, ਕੀ ਕਹੋਗੇ ਲੋਕਾਂ
ਪਾਣੀ ਦੇਖੋ, ਇੱਕਦਮ ਮੀਂਹ ਆਇਆ, ਨਿਕਲਦਿਆਂ ਟਾਈਮ ਲੱਗਣਾ ਆ।
ਨੂੰ? ਸੀਵਰੇਜ ਵੀ ਲੱਗਦਾ ਬਹੁਤ।
ਸੀਵਰੇਜ ਦਾ ਵੈਸੇ ਤਾਂ ਹੁਣ ਨਵਾਂ ਪਿਆ ਆ, ਸੀਵਰੇਜ ਦਾ ਪਾਣੀ ਨਿਕਲ ਜਾਊਗਾ, ਹੋਰ ਘੰਟਾ 2 ਘੰਟੇ 'ਚ ਨਿਕਲ ਜਾਊਗਾ। ਇੱਕਦਮ ਮੀਂਹ ਆਇਆ ਨਾ ਤੇਜ਼, ਉਹਦੇ ਕਰਕੇ ਆ।
ਖੈਰ ਦੱਸ ਦਈਏ ਕਿ ਅੱਤ ਦੀ ਗਰਮੀ ਤੋਂ ਲੋਕਾਂ ਨੂੰ ਕਾਫੀ ਰਾਹਤ ਮਿਲੀ ਜਦੋਂ ਅਚਨਚੇਤ ਭਾਰੀ ਬਾਰਿਸ਼ ਹੋਈ ਹੈ, ਜਿਸ ਦੇ ਨਾਲ ਲੋਕਾਂ ਨੇ ਗਰਮੀ ਤੋਂ ਕਾਫੀ ਰਾਹਤ ਮਹਿਸੂਸ ਕੀਤੀ ਹੈ। Haqeeqat TV Punjabi ਲਈ ਖੰਨਾ ਤੋਂ ਰਵਿੰਦਰ ਢਿੱਲੋਂ ਦੀ ਰਿਪੋਰਟ।